ਆ ਨਾ ਮੰਮੀ, ਕੱਪੜਾ ਹੀ ਥੋੜਾ ਨਿਕਲਿਆ ਈ ਓ। ਮੈਂ ਕਿਹਾ ਚੱਲ ਇਹਦੀ ਸ਼ਰਟ ਬਣਾਉਣੀ ਆ, ਪ੍ਰਿੰਟ ਵਾਹਵਾ ਡਾਰਕ ਜਿਹਾ ਹਨਾ, ਘਰੇ ਵਧੀਆ ਲੱਗਦਾ।
ਹਾਂ, ਬੜਾ ਵਧੀਆ ਸੀ ਉਹਦਾ ਕਲਰ ਵੀ ਕਿੰਨੇ ਆ ਵਿੱਚ ਤੇ ਕਿੰਨਾ ਸੋਹਣਾ ਲੱਗਣਾ ਸੀ ਪਾਇਆ।
ਆਹੋ, 1.5 ਮੀਟਰ ਦਾ ਹੀ ਉਹ ਸਾਰਾ ਹੀ।
ਤੇ ਵੇਖਿਆ ਨਹੀਂ ਪੁੱਤ ਜਦੋਂ ਲਿਆ ਸੀ ਤੂੰ?
ਹੈਂ, ਵੇਖਿਆ ਤੇ ਨਹੀਂ, ਖਲੋ ਜੋ ਹਾਂ, ਮੈਂ ਦੱਸਦੀ ਆ। ਨਹੀਂ, ਨਹੀਂ ਬਣਨਾ।
ਨਹੀਂ ਬਣਨੀ ਆ ਨਾ ਸ਼ਰਟ?
ਨਾ, ਕਿੱਥੇ।
ਪਰ ਬਣ ਜਾਂਦੀ ਤੇ ਕਿੰਨੀ ਵਧੀਆ ਲੱਗਣੀ ਹੈ ਨਾ।
ਵਧੀਆ ਲੱਗਣੀ। ਜਾਂ ਫਿਰ ਮੰਮੀ ਨਵਾਂ ਰਿਵਾਜ ਨਾ ਕੱਢ ਦਈਏ, ਬਾਵਾਂ ਤੋਂ ਬਿਨਾਂ ਬਣਾ ਦਈਏ।
ਬਣਾ ਲਓ, ਵਨ ਪੀਸ ਬਣਾ ਲਾ।
ਹਨਾ, ਸ਼ਰਟ ਹੀ ਸ਼ਰਟ ਕੱਲੀ ਬਣ ਜੇ।
ਹਾਂ, ਮੇਰੇ ਵੱਲੋਂ ਤਾਂ ਕੋਈ ਗੱਲ ਨਹੀਂ, ਬਣਾ ਲਾ, ਜੇ ਮਨੀ ਕਹਿੰਦਾ ਤੇ ਬਣਾ ਲਾ।
ਹਾਏ ਹਾਏ, ਵਾਹਿਗੁਰੂ ਵਾਹਿਗੁਰੂ ਆਖੋ, ਕਿਉਂ ਮੇਰੇ ਪਾਸੇ ਤੜਵਾਉਣੇ ਉਹਦੇ ਕੋਲੋਂ।
ਹਾਂ, ਪਾਸੇ ਮੈਂ ਪੁੱਤ ਕਿਹੜੀ ਗੱਲ ਤੜਾਉਣੇ, ਮੈਂ ਤੇ ਇਹ ਗੱਲ ਆਖੀ ਵੀ ਦੋਵਾਂ ਜੀਆਂ ਦੀ ਸਲਾਹ ਵਾ ਤੇ ਬਣਾ ਲਓ।
ਆਹੋ, ਹੈ ਉਹਦਾ ਪ੍ਰਿੰਟ ਵੇਖ ਕੇ ਸੋਹਣਾ ਲੱਗਣ ਦਿਆ ਈ ਓ।
ਹਾਂ, ਪ੍ਰਿੰਟ ਤੇ ਵਧੀਆ ਵਾ।
ਆਹੋ।
ਚੱਲ ਵੇਖ ਲਈ, ਜੇ ਸਹੀ ਲੱਗੂ ਠੀਕ ਆ, ਨਹੀਂ ਤੇ ਹੋਰ ਲੈ ਆਵੀਂਗੇ। ਜ਼ਰੂਰੀ ਇਹ ਪੀਸ ਤੇ ਬੈਠੀ ਰਹਿਣਾ ਤੂੰ?
ਆਹੋ, ਨਾਲੇ ਮੁੜ ਹੀ ਜਾਣਾ ਵਾ ਆਪਣਾ।
ਆਹੋ।
ਹੋਰ ਤੇ ਮਿਲ ਜੂਗਾ, ਪਰ ਆ ਪ੍ਰਿੰਟ ਤੇ ਨਹੀਂ ਮਿਲਣਾ।
ਹੋਰ ਸੂਟ ਕਿੰਨੇ ਆ, ਜ਼ਰੂਰੀ ਤੂੰ ਟੋਟੇ ਟੋਟੇ ਲਿਆਉਣੇ ਆ? ਚੱਜ ਦਾ ਸੂਟ ਇੱਕ ਲੈ ਆਈ।
ਆਹੋ, ਸੁੱਖ ਕੀ ਕਰਨ ਡਈ?
ਮੰਮੀ, ਆ ਮੈਂ ਟਿੰਡੇ ਲਿਆਈ ਜੇ, ਤੁਹਾਨੂੰ ਪਤਾ ਤੁਹਾਡੇ ਮੁੰਡੇ ਨੂੰ ਬੜੇ ਪਸੰਦ ਆ ਤੇ ਤੁਹਾਡੇ ਹੱਥਾਂ ਦੇ, ਤੇ ਮੈਂ ਕਿਹਾ ਤੁਸੀਂ ਬਣਾ ਦਿਓ।
ਕੋਈ ਨੀ, ਬਣਾ ਦਿੰਨੀ ਆ।
ਮੈਂ ਨਾ ਆਖਣੀ ਡਈ ਮੰਮੀ ਨੂੰ ਕਿ ਸੁੱਖ ਕਿੱਥੇ ਗਈ ਹੈ, ਲਿਆ।
ਮੈਂ ਤਾਂ ਰਸੋਈ ਚ ਟਿੰਡੇ ਲੈਣ ਗਈ ਸੀ।
ਆਪਾਂ ਛਿੱਲ ਛੁੱਲ ਦਿੰਦੀਆਂ ਤੇ ਬਣਾ ਮੰਮੀ ਦਊਗੀ ਆਪੇ।
ਆਓ ਮੰਮੀ, ਤੁਸੀਂ ਤੜਕਾ ਲਾ ਦਿਓ।
ਆਹੋ, ਕਰ ਦੋ ਤੁਸੀਂ, ਛਿੱਲ ਛੁੱਲ ਲਓ ਤੇ ਫਿਰ ਮੈਂ ਬਣਾ ਦੂੰਗੀ, ਕੋਈ ਗੱਲ ਨਹੀਂ ਆ।
ਆਹੋ, ਕਿੱਦਾਂ ਬਣਾਉਣੇ ਆ, ਕੱਟ ਕੇ ਕਿ ਭਰਵੇਂ ਬਣਾਉਣੇ ਆ?
ਮੰਮੀ, ਜਿੱਦਾਂ ਤੁਸੀਂ ਬਣਾਉਂਦੇ ਹੁੰਦੇ।
ਭਰ ਕੇ ਬਣਾਉਣੇ ਆ, ਕੱਟ ਕੇ ਨਹੀਂ ਸਹੀ ਲੱਗਦੇ।
ਨਾ, ਇੱਕ ਭਰ ਕੇ ਬਣਾਉਣ ਨੂੰ ਤੇ ਫਾੜੀਆਂ ਕਰਕੇ ਇਹਨਾਂ ਨੂੰ ਤੇ ਤਲ ਲਈਏ ਤੇਲ 'ਚ, ਕੱਲੇ ਕੱਢ ਲਈਏ ਪੀਸ ਕਰਕੇ ਨਾ ਇਹਨਾਂ ਦੇ, ਤੇ ਫਿਰ ਮਸਾਲਾ ਭੁੰਨ ਕੇ ਤੇ ਵਿੱਚ ਉਹਨਾਂ ਨੂੰ ਮਿਕਸ ਕਰ ਲਈਏ, ਉਹ ਭਰੇ ਹੀ ਬਣ ਜਾਣੇ, ਬਹੁਤ ਵਧੀਆ ਟੇਸਟੀ ਬਣਦੇ।
ਚੱਲ ਠੀਕ ਹੈ, ਏਦਾਂ ਬਣਾ ਲੈਨੇ ਆ।
ਆਹੋ, ਪਰ ਤੁਸੀਂ ਆਪ ਕਰ ਲਿਓ ਸਾਰਾ ਕੁਝ ਤਿਆਰ।
ਕੋਈ ਨੀ, ਮੈਂ ਕਰ ਲੂੰਗੀ ਤੁਸੀਂ।
ਫਿਰ ਮੈਨੂੰ ਆਖੋ ਵਿੱਚ ਤੂੰ ਹੱਥ ਲਾਤੇ ਆ ਤੇ ਚੰਗੇ ਨਹੀਂ ਬਣੇ।
ਨਹੀਂ ਨਹੀਂ, ਛਿੱਲ ਛਾਲ ਦਓ ਨਾ, ਗੰਢਾ ਟੋਟਾ ਕਰ ਦੋ ਤੇ ਮੈਂ ਤੜਕਾ ਲਾ ਦੂੰਗੀ ਇਹਨਾਂ ਨੂੰ, ਬਣਾ ਦਿੰਨੀ ਆ।
ਆਹੋ।
ਅੱਜ ਤੇ ਮੰਮੀ ਤੁਹਾਡਾ ਮੁੰਡਾ ਘਰੇ ਹੀ ਆ ਤੇ।
ਚਲੋ ਸਾਰਿਆਂ ਨਾਲੋਂ ਵਧੀਆ ਵਾ, ਇਹ ਤੋਂ ਵਧੀਆ ਦਿਨ ਹੋਰ ਕਿਹੜਾ ਹੋਣਾ ਚਾਹੀਦਾ ਵਾ।
ਹਾਂ।
ਘਰੇ ਆ ਤੇ ਘਰੇ ਚਾਹੀਦਾ ਵਾ। ਮੈਂ ਤਾਂ ਸੱਚੀ ਕਿਹੜਾ ਬਾਬਾ ਜੀ ਨੂੰ ਨਹੀਂ ਤੇ ਆਇਆ, ਮਹਾਰਾਜ ਜੀ ਨੂੰ ਮੱਤ ਪਾ, ਪਰ ਨਹੀਂ, ਪਤਾ ਨਹੀਂ ਕਿਉਂ ਏਦਾਂ ਇਹ ਪੁੱਠੀ ਲੀਏ ਲੱਗ ਗਿਆ ਵਾ।
ਉੱਠਿਆ ਵੀ ਆ ਕਿ ਨਹੀਂ ਉੱਠਿਆ ਅਜੇ?
ਨਹੀਂ, ਉੱਠ ਗਿਆ ਦੀਦੀ ਓਦਾਂ ਤੇ।
ਚਾਹ ਪਾਣੀ ਵੀ ਦਿੱਤਾ ਘੁੱਟ ਕੁ ਪੀਣ ਨੂੰ?
ਚਾਹ ਪੀ ਲਈ ਆ।
ਚੱਲ ਵਧੀਆ ਹੋਇਆ ਪੀ ਲਈ ਆ ਤੇ।
ਚਾਹ ਪੀ ਲਈ?
ਠੀਕ ਹੀ ਨਾ?
ਹਾਂ ਮੰਮੀ, ਠੀਕ ਹੀ।
ਸੁੱਖ ਸਮਝਾਇਆ ਕਰ ਤੂੰ ਆਪ ਹੀ।
ਮੈਂ ਤੇ ਬਥੇਰਾ ਕਿਹਾ ਦੀਦੀ ਹੁਣ।
ਆਹੋ, ਆਪ ਹੀ ਸਮਝਾਇਆ ਕਰ।
ਇਹ ਆ ਸੁੱਖ, ਆਪਾਂ ਗੁੱਸੇ ਨਾਲ ਗੱਲ ਕਰਾਂਗੇ ਨਾ, ਉਹਨੇ ਪੁੱਤ ਨਹੀਂ ਉਹ ਸਮਝਣਾ। ਜੇ ਅਸੀਂ ਪਿਆਰ ਨਾਲ ਕਰਕੇ ਵੇਖ ਲਾਂਗੇ, ਗੁੱਸੇ ਨਾਲ ਮੈਂ ਕਿੰਨਾ ਉਹਨੇ ਦੁਆਲੇ ਹੋ ਹੋ ਵੇਖ ਲਿਆ ਤੇ ਕਦੀ ਉਹ ਸਮਝਿਆ ਨਹੀਂ ਆ। ਤੇ ਜੇ ਕਿਤੇ ਪਿਆਰ ਨਾਲ ਉਹਨਾਂ ਨਾਲ ਗੱਲ ਕਰਕੇ ਵੇਖੀਏ, ਸ਼ਾਇਦ ਉਹਦੇ ਮਨ ਮਿਹਰ ਪੈ ਹੀ ਜਾਵੇ।
ਕਰ ਲਿਓ ਮੰਮੀ, ਨਾਲ ਉਹਨਾਂ ਨੂੰ ਤੁਸੀਂ ਦੱਸ ਦਿਓ ਵੀ ਦਵਾਈ ਲੈਣ ਵੀ ਜਾਣਾ ਆ।
ਨਾਲੇ ਮੇਰੇ
ਕੋਈ ਨਹੀਂ, ਦਵਾਈ ਕਿਹਦੀ ਤੂੰ ਆਪਣੀ ਲਿਆਉਣੀ ਆ?
ਹਾਂਜੀ, ਆਪਣੀ ਲਿਆਉਣੀ ਮੈਂ।
ਹਾਏ,
ਕੋਈ ਨਹੀਂ, ਜੇ ਨਾ ਜਾਊਗਾ ਉਹ ਤੇ ਮੈਂ ਤੇਰੇ ਨਾਲ ਚੱਲ ਜੂੰਗੀ, ਚਾਹੇ ਗੁਰਮੀਤ ਚੱਲ ਜੂਗੀ, ਕੋਈ ਜਣੇ ਚੱਲ ਜਾਂਗੇ ਆਪਾਂ ਤੇਰੇ ਨਾਲ, ਟੈਨਸ਼ਨ ਕਿਹੜੀ ਗੱਲ ਦੀ ਲੈਣੀ ਹੈ?
ਜੇ ਉਹ ਜਾਵੇ ਨਾ ਤੇ ਸਭ ਤੋਂ ਵਧੀਆ, ਉਹਨੂੰ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਲਾਲਚ ਪਵੇ, ਉਹ ਲੈ ਕੇ ਜਾਵੇ, ਉਹਦਾ ਧਿਆਨ ਇਸ ਪਾਸੇ ਹੋਵੇ।
ਚੱਲ ਉਹਨੂੰ ਘੱਲ ਲਾਂਗੇ, ਉਹ ਵੀ ਚੱਲ ਜੇ, ਜਾਵੇ ਤੇ ਸਹੀ। ਮੈਂ ਤੇ ਆਪ ਕਹਿੰਨੀ ਆ ਵੀ ਦੋਵੇਂ ਜੀ ਆਪਣਾ ਕੰਮ ਸਿਰ ਤੇ ਚੁੱਕਣ, ਜਿਹੜੀ ਸਾਡੇ ਸਿਰ ਤੇ ਬੋਝ ਵਾ ਉਹ ਨਾ ਰਵੇ।
ਅਸੀਂ ਛਿੱਲਣ ਡਈਆਂ, ਜਾਓ ਤੁਸੀਂ ਵੇਖ ਕੇ ਆਓ ਭਲਾ ਹੈ ਕਿੱਥੇ, ਹੈ ਕਿੱਥੇ, ਜਾਓ।
ਜਾਓ ਗੱਲ ਕਰੋ ਮੰਮੀ ਜੀ।
ਕੋਈ ਨਹੀਂ, ਮੈਂ ਕਰਦੀ ਆ, ਤੁਸੀਂ ਛਿਲ ਛਲ ਕੇ ਰੱਖ ਲਓ। ਉੱਠ ਗਿਆ ਮੇਰਾ ਪੁੱਤ?
ਹਾਂ ਮੰਮੀ, ਉੱਠ ਗਿਆ।
ਵੇਖ ਪੁੱਤ, ਕਿੰਨਾ ਸੋਹਣਾ ਲੱਗਣ ਡਿਆ ਅੱਜ ਤੂੰ ਬੈਠਾ, ਤੇ ਜਦੋਂ ਤੂੰ ਆ ਮੰਜੀ ਤੇ ਆਣ ਕੇ ਸ਼ਰਾਬ ਪੀ ਕੇ ਪੈਂਦਾ ਨਾ, ਮੈਨੂੰ ਮਾਸਾ ਚੰਗਾ ਨਹੀਂ ਲੱਗਦਾ, ਤੇ ਐਦਾਂ ਦਾ ਰਿਹਾ ਕਰ ਮੇਰਾ ਪੁੱਤ, ਹੈਂ।
ਉਹ ਮੰਮੀ, ਮੈਂ ਸਹੀ ਰਹਿਣਾ ਵਾ, ਤੁਹਾਡੀ ਸੋਚਣੀ ਆ।
ਪੁੱਤ ਮੇਰੀ ਗੱਲ ਸੁਣ, ਸਾਡੀ ਸੋਚਣੀ ਸੀ ਤੇ ਅੱਜ ਕਿਉਂ ਨਹੀਂ ਤੈਨੂੰ ਮੈਂ ਮਾੜਾ ਚੰਗਾ ਆਖਣ ਡਈ? ਅੱਜ ਵੀ ਕਿੰਨਾ ਸੋਹਣਾ ਬੈਠਾ, ਤੇ ਐਦਾਂ ਹੀ ਮੇਰਾ ਪੁੱਤ ਘਰੇ ਰਿਹਾ ਕਰ। ਵਾਹ,
ਆਹੋ, ਡਿਆ ਮੈਂ ਮੈਸੇਜ ਕਰਨ ਆਪਣੇ ਨੂੰ, ਸਨੀ ਨੂੰ। ਮੈਂ ਚੱਲਿਆ ਬਸ,
ਕਿੱਥੇ ਚੱਲਿਆ ਤੂੰ?
ਉਹ ਕੰਮ ਆ ਮੈਨੂੰ, ਮੈਂ ਉਹਨਾਂ ਜਾਣਾ ਵਾ।
ਹਾਏ ਵੇ ਸਾਬੀ, ਤੈਨੂੰ ਕਿਹੜਾ ਕੰਮ ਆ ਜਿਹੜਾ ਸਾਨੂੰ ਨਹੀਂ ਦੱਸਦਾ ਤੂੰ? ਮੈਨੂੰ ਲੱਗਦਾ ਤੇਰਾ ਫੋਨ ਹੀ ਖੋਣਾ ਪੈਣਾ ਮੈਨੂੰ।
ਨਹੀਂ ਨਹੀਂ, ਫੋਨ ਫਾਨ ਨਹੀਂ ਖੋਣਾ।
ਬਾਹਰ ਨਾ ਜਾਵੀਂ ਕਿਤੇ ਵੀ, ਤੇ ਰਮਾਨ ਨਾਲ ਇੱਥੇ ਬਹਿ ਜਾ, ਮੈਂ ਸਬਜ਼ੀ ਬਣਾਉਣੀ, ਰੋਟੀ ਲੈ ਕੇ ਆਉਣੀ ਤੇਰੇ ਲਈ, ਚੰਗਾ? ਕਿਤੇ ਨਾ ਜਾਵੀਂ ਹੁਣ।
ਰੋਟੀ ਤੇ ਡੀਕਣ ਡਿਆ ਵਾ, ਰੋਟੀ ਖਾ ਕੇ ਤੇ ਮੈਂ ਚੱਲਿਆ ਫਿਰ।
ਰੋਟੀ ਖਾ ਕੇ ਚੱਲਿਆ ਨਾ, ਰੋਟੀ ਖਾ ਕੇ ਕਿਤੇ ਨਹੀਂ ਜਾਣਾ, ਇੱਥੇ ਬਹਿ ਜਾ ਰਮਾਨ ਨਾਲ।
ਨਾਲੇ ਰੁਪਈਆ ਮੈਨੂੰ 500 ਦੇ ਦਿਓ,
ਕਾਹਦੇ ਵਾਸਤੇ?
ਚਾਹੀਦਾ ਵਾ ਮੈਨੂੰ।
ਪੈਸੇ ਨਹੀਂ ਹੈਗੇ।
ਕਿਹਦੇ ਕੋਲੋਂ ਮੰਗਾ ਫਿਰ?
ਇਹ ਕੰਮ ਲਈ, ਨਸ਼ੇ ਲਈ ਬਿਲਕੁਲ ਪੈਸਾ ਨਹੀਂ ਦੇਣਾ ਮੈਂ ਕੋਈ, ਮੈਨੂੰ ਨਹੀਂ ਪਤਾ ਕਿਹਦਾ।
ਨਸ਼ਾ ਨਹੀਂ ਮੈਂ ਕਰਦਾ, ਉਦਾਂ ਹੀ ਮੈਨੂੰ ਚਾਹੀਦੇ ਆ।
ਕੀ ਕਰਨਾ ਫਿਰ ਤੂੰ? ਚਾਹੀਦੇ ਦੱਸ ਨਾ, ਕਰਨੇ ਕੀ ਆ?
ਮੇਰੇ ਕੋਲ ਨਹੀਂ ਹੈਗੇ, ਕੋਈ ਬੰਦਾ ਖਾ ਪੀ ਲੈਂਦਾ ਵਾ।
ਖਾ ਪੀ ਲੈਣਾ ਨਾ ਜੋ ਵੀ, ਮੈਂ ਮਨੀ ਕੋ ਮੰਗਾ ਦੇਣੀ, ਬੰਦਿਆਂ ਵਾਂਗੂ ਘਰ ਬਹਿ ਜਾ, ਬਾਹਰ ਜਾਣ ਦਾ ਨਾਂ ਨਾ ਲਈ।
ਆਹੋ, ਜਾਣ ਦਾ ਨਾਂ ਨਾ ਲਈ, ਜਾਣਾ ਤੇ ਹੈ ਹੀ ਆ ਮੈਂ। ਨਾਂ ਨਾ ਲਈ ਜਾਣ ਦਾ ਇੱਥੇ। ਹੁਣ ਰੋਟੀ ਰਾਟੀ ਦਾ ਤੇ ਪਤਾ ਨਹੀਂ ਕਦੋਂ ਮਿਲਣੀ ਆ ਇੱਥੇ, ਪਤਾ ਨਹੀਂ ਹਲੇ ਪਕਾਈ ਵੀ ਆ ਕਿ ਨਹੀਂ। ਇਹਨਾਂ ਬਹਾਨਾ ਲਾ ਦੇਣਾ ਸਬਜ਼ੀ ਵੀ ਬਣਾਉਣ ਵਾਲੀ ਆ ਹਲੇ। ਨਹੀਂ ਤੇ ਫਿਰ ਮੈਂ ਚੱਲਿਆ ਬਾਹਰ, ਪੈਸੇ ਮੰਗ ਲੈਣਾ ਇਹਨਾਂ ਕੋਲੋਂ ਤੇ ਜਾਨਾ ਬਾਹਰ, ਉੱਥੋਂ ਖਾ ਖੂ ਲਵਾਂਗੇ ਕੋਈ।
ਕਿੱਥੇ ਚੱਲਿਆ ਵਾਂ?
ਕਿਤੇ ਨਹੀਂ, ਮੈਂ ਮਾੜਾ ਜਿਹਾ ਬਾਹਰ ਚੱਲਿਆ ਹੁੰਦਾ ਵਾਂ।
ਕਿਤੇ ਨੀ ਜਾਣਾ ਤੂੰ, ਅੰਦਰ ਹੀ ਬਹਿ, ਉੱਥੇ ਚੱਲ।
ਕਿਉਂ? ਉਹ ਨਹੀਂ ਨਹੀਂ, ਲੈ
ਚੱਲ ਅੰਦਰ ਚੱਲ, ਅੰਦਰ ਚੱਲ, ਉੱਥੇ ਚੱਲ, ਅੰਦਰ ਚੱਲ। ਤੈਨੂੰ ਕਿਹਾ ਅੰਦਰ ਚੱਲ, ਕਿਤੇ ਨੀ ਜਾਣਾ ਤੂੰ।
ਜਾਣ ਦੇ ਮੈਨੂੰ ਯਾਰ।
ਕਿਉਂ ਜਾਣਾ ਨਹੀਂ ਤੂੰ? ਤੂੰ ਰੋਜ਼ ਦਾ ਤਮਾਸ਼ਾ ਬਣਾਇਆ ਵਾ,
ਉਹ ਯਾਰ ਮੈਂ ਹੁਣੇ ਆ ਜਾਣਾ, ਨਾ ਕਰ ਏਦਾਂ, ਨਾ ਮਾਰੀ ਮੈਨੂੰ, ਮੈਂ ਤੈਨੂੰ ਦੱਸਤਾ ਹੀ ਓ।
ਤੂੰ ਰੋਜ਼ ਦਾ ਤਮਾਸ਼ਾ ਬਣਾਇਆ ਜਿਹੜਾ,
ਨਾ ਮਾਰੀ, ਨਾ ਮਾਰੀ ਹੁਣ, ਮੈਂ ਤੈਨੂੰ ਦੱਸਤਾ ਹੀ ਓ।
ਤੇਰਾ ਤਮਾਸ਼ਾ ਹੀ ਇਹੋ ਰਹਿੰਦਾ ਰੋਜ਼ ਦਿਹਾੜੀ। ਚੱਲ
ਨਾ ਕਰੀ, ਨਾ ਕਰੀ,
ਮਨੀ, ਮਨੀ, ਇਹਨੂੰ ਨਾ ਛਾਤੀ।
ਤੂੰ ਨਾ ਮਾਰ ਵੀ ਸਭ ਤੇਰਾ
ਮਨੀ,
ਨਾ ਮਾਰ, ਤੈਨੂੰ ਮੈਂ ਕਿਹਾ
ਮਨੀ, ਦਰਵਾਜ਼ਾ ਖੋਲ। ਕੀ ਪਤਾ ਨੀ ਕੀ ਗੱਲ ਹੋਈ ਇਹਨੂੰ।
ਪਾਸੇ ਤਾਂ ਮਾਰ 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 ਕੇ ਤੇਰੇ ਵੇਖ ਕੇ ਦੰਦ ਮੈਂ।
ਮਨੀ, ਹਾਂ ਹਾਂ, ਮਨੀ ਨਾ
ਨਾ ਨਾ ਨਾ ਮਾਰੀ ਓਏ।
ਚੱਲ ਅੰਦਰ।
ਮਨੀ,
ਕਦਰ ਪਾਇਆ
ਹਾਏ ਰੱਬਾ, ਬੂਹਾ ਤੇ ਖੋਲ।
ਤੇਰਾ, ਤੇਰੇ ਮੈਂ ਵੇਖੀ ਤੇਰਾ ਪਾਸੇ ਅੰਦਰ ਕਿਦਾਂ ਪੱਕਾ ਤੂੰ ਜਿਹੜਾ ਕਦਰ ਪਾਇਆ ਤੇਰਾ ਮੈਂ।
ਮਨੀ, ਕੀ ਗੱਲ ਹੋਈ ਆ?
ਖੋਲ ਦੋ,
ਰਹਿਣ ਦੇ ਇਹਨੂੰ ਅੰਦਰ ਹੀ, ਇਹਨੂੰ ਅੰਦਰ ਹੀ ਮੈਂ ਰਹਿਣ ਦੇ ਉੱਥੇ, ਇੱਥੇ ਰਹਿਣ ਦੇ ਅੰਦਰ ਇਹਨੂੰ, ਬਾਹਰ ਨਹੀਂ ਕੱਢਣਾ ਇਹਨੂੰ ਬਿਲਕੁਲ।
ਹੋਇਆ ਕੀ ਆ? ਹੋਇਆ ਕੀ ਤੁਹਾਨੂੰ ਦੋਵਾਂ ਨੂੰ?
ਖੋਲੋ ਬੂਹਾ, ਮੈਂ ਜਾਣਾ ਵਾ।
ਕਿੰਨਾ ਕੁ ਮਾਰਿਆ ਜੇ ਤੁਸੀਂ?
ਮੈਂ ਇਹਦੇ ਪਾਸੇ ਅੰਦਰ ਪਾਤੇ ਇਹਨੂੰ, ਵੇਖੀ ਮੈਂ ਹੌਲੀ ਹੋਰ ਛੱਡਣਾ ਇਹਨੂੰ ਮੈਂ।
ਹਾਏ, ਕਿਤੇ ਜ਼ਿਆਦਾ ਤੇ ਨਹੀਂ ਮਾਰਿਆ?
ਹਾਏ ਪੁੱਤ, ਮਾਰਿਆ ਨਹੀਂ ਸਮਝਣਾ ਉਹਨੇ।
ਹੁਣ ਸਮਝੂਗਾ, ਵੇਖੀ ਤੂੰ, ਸਮਝੂਗਾ ਇਹ ਗੱਲ ਨੂੰ, ਸਮਝੂਗਾ ਵੇਖੀ ਤੂੰ। ਅੱਜ ਪਿਆ ਨਾ ਇਹਦੇ ਅੰਦਰ ਪਾਸੇ ਨੂੰ, ਵੇਖੀ ਸਮਝੂਗਾ ਇਹਨੂੰ। ਅੰਦਰ ਹੀ ਰਹਿਣ ਦੇ ਇਹਨੂੰ, ਬਾਹਰ ਨਹੀਂ ਕੱਢਣਾ ਤੁਸੀਂ। ਕਿਸੇ ਨੇ ਕੱਢਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ, ਵੇਖ ਲਓ ਤੁਸੀਂ। ਇੱਥੋਂ ਨਸ਼ਾ ਕਰਕੇ ਬਾਹਰ ਚਲੇ ਗਿਆ ਤੇ ਬਾਹਰੋਂ ਜਾ ਕੇ ਕਰਕੇ ਫੇਰ ਅੰਦਰ ਆ ਗਿਆ ਟੌਰ ਨਾਲ। ਤੁਹਾਨੂੰ ਪਤਾ ਲੱਗਦਾ ਅੰਦਰ ਕੀ ਕਰਦਾ ਅੰਦਰ ਬੈਠਾ ਬੈਠਾ?
ਉਹ ਸ਼ਰਾਬ ਹੀ ਪੀਂਦਾ, ਹੋਰ ਕਿਹੜਾ ਨਸ਼ਾ ਕਰਦਾ ਵਾ ਉਹ?
ਆਹੋ, ਸ਼ਰਾਬ ਪੀਂਦਾ ਇੱਥੇ। ਜੇ ਤੁਹਾਨੂੰ ਪਤਾ ਲੱਗ ਗਿਆ ਤੁਹਾਡੀ ਅੱਖਾਂ ਖੁੱਲ ਜਾਣਗੀਆਂ ਤੁਹਾਡੀ ਸਾਰਿਆਂ ਦੀ, ਵੇਖਣੀ ਕਿੱਦਾਂ ਕਰਦਾ।
ਉਹ ਤੇ ਪੁੱਤ ਤੁਸੀਂ ਬਾਹਰ ਜਾਂਦੇ ਤੈਨੂੰ ਪਤਾ ਹੋਊਗਾ, ਸਾਨੂੰ ਕੀ ਪਤਾ ਘਰ ਬੈਠੀਆਂ ਨੂੰ।
ਆਹੋ, ਤੇ ਫਿਰ ਅੰਦਰ ਹੀ ਰਹਿਣ ਦੇ ਇਹਨੂੰ ਜਿੱਥੇ ਧੜਿਆ ਇੱਥੇ ਅੰਦਰ ਰਹਿਣ ਦੋ।
ਉਹ ਤੇ ਮੈਂ ਤੇ ਇਹੋ ਹੀ ਤੁਹਾਨੂੰ
ਹਾਲੇ ਤੇ ਦੋ ਚਾਰ ਵਾਰੀ ਲਾਇਆ ਵਾ, ਜਿੱਦਾਂ ਜ਼ਿਆਦਾ ਲਾਉਂਦਾ ਵਾ ਫਿਰ ਪਤਾ ਲੱਗਣਾ ਵਾ। ਇਹਨੇ ਮੁੜ ਕੇ ਛੁੱਟਣਾ ਨਹੀਂ ਇਹਦੇ ਕੋਲੋਂ ਕੱਖ ਵੀ।
ਉਹ ਇੱਕ ਵਾਰੀ ਅਸੀਂ ਬੂਹਾ ਖੋਲ ਕੇ ਤੇ ਵੇਖ ਲਈਏ ਵੀ ਉਹਦੇ ਕਿੱਥੇ ਲੱਗੀਆਂ ਕਿੱਥੇ ਨਹੀਂ।
ਤੂੰ ਰਹਿਣ ਦੇ, ਅੰਦਰ ਹੀ ਰਹਿਣ ਦੇ, ਕੁਛ ਨਹੀਂ। ਆ ਸੇਕਾ ਲੱਗਣ ਦੇ, ਅੱਜ ਦੀ ਦਿਹਾੜੀ ਸੇਕਾ ਲੱਗੂ ਉਹਨਾਂ ਨੂੰ, ਦੁਪਹਿਰ ਤੱਕ ਤੈਨੂੰ ਪਤਾ ਲੱਗ ਜਾਊਗਾ।
ਮੰਮੀ ਖਰੇ ਕਿੰਨਾ ਕੁ ਮਾਰਿਆ, ਤੁਸੀਂ ਵੀ ਗੁੱਸੇ।
ਆਹੋ, ਤੁਸੀਂ ਚਲੋ ਕੰਮ ਕਰੋ ਚੱਲ ਕੇ।
ਜ਼ਿਆਦਾ ਤੇ ਨਹੀਂ ਮਾਰਿਆ, ਕੰਮ ਤੇ ਕਰਾਂਗੇ ਪਹਿਲਾਂ।
ਤੂੰ ਨਾ ਆਪਣੀਆਂ ਹੱਡੀਆਂ ਤਰਵਾਲੀਆਂ ਮੇਰੇ ਕੋਲੋਂ ਬੇਵਕੂਫ ਤੇ ਤੂੰ ਵੀ ਚੱਲ ਅੰਦਰ ਚੱਲ। ਇਹਨੂੰ ਰਹਿਣ ਦੇ ਅੰਦਰ ਹੀ, ਤਲਾ ਰਹਿਣ ਦੇ ਇੱਥੇ ਇਹਨੂੰ ਅੰਦਰ ਹੀ।
ਗੁਰਮੀਤ, ਪਤਾ ਨਹੀਂ ਕਿੰਨਾ ਕੁ ਉਹਨੂੰ ਮਾਰਿਆ ਹੋਣਾ ਇਹਨੇ।
ਉਹੀ ਨਾ ਚੱਲ ਜੇ ਮੰਮੀ ਉਹ ਸ਼ਦਾਈ ਹੋ ਗਿਆ ਵਾ ਤੇ ਇਹੀ ਸਿਆਣਾ ਬਣ ਜਾਂਦਾ ਹੈ ਕਿੰਨਾ।
ਇਹੋ ਗੱਲ ਤੇ ਮੈਂ ਇਹਨੂੰ ਸਮਝਾਉਂਦੀ ਆ ਵੀ ਤੂੰ ਵੱਡਾ ਵਾ, ਤੂੰ ਸਮਝਦਾਰੀ ਨਾਲ ਸਮਝਾ, ਇਹ ਕੁੱਟਿਆ ਮਾਰਿਆ ਨਹੀਂ ਇਹਨੇ ਸਮਝਣਾ।
ਮੰਮੀ, ਮੈਂ ਬੂਹਾ ਖੋਲਾਂ? ਵੇਖੀਏ ਬੂਹਾ ਖੋਲ ਕੇ।
ਵੇਖ ਭਲਾ ਖੋਲ, ਪਰ ਇਹ ਆ ਮਣੀ ਨਾ ਦਿਵਾਲੇ ਹੋ ਜੇ ਫੇਰ। ਆ ਜਾ ਤੂੰ, ਮੈਂ ਆਪੇ ਖੋਲ ਕੇ ਵੇਖ ਲੈਣ।
ਤੁਹਾਨੂੰ ਮੈਂ ਕਿਹਾ ਤਾਂ ਤੁਸੀਂ ਪਾਸੇ ਹਟ ਜਾਓ, ਤੁਸੀਂ ਹਟਦੇ ਨਹੀਂ ਪਏ ਸਾਈਡ ਤੇ।
ਮੈਂ ਤੇ ਆਖਣ ਡਈ ਸਾਨੂੰ ਵੇਖ ਲੈਂਦੇ।
ਤੁਸੀਂ ਸਾਈਡ ਤੇ ਹਟ ਜਾਓ, ਇੱਧਰ ਆਓ। ਚਲੋ ਚੱਲ ਤੂੰ ਚੱਲ ਮਾਤਾ, ਤੂੰ ਵੀ ਚੱਲ, ਚੱਲ ਜਾ ਤੂੰ। ਜੇ ਕਹਿੰਦੇ ਬੂਹਾ ਖੋਲੇ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ, ਤਾਂ ਦੱਸਾਂ ਤੁਹਾਨੂੰ।
ਸੱਚੀ ਮੰਮੀ ਪਰੇਸ਼ਾਨ ਤੇ ਮੰਮੀ ਹੁੰਨੀ ਆ ਵੀ ਨਸ਼ਾ ਕਰਦਾ ਕਿਉਂ, ਪਰ ਮੰਮੀ ਮੈਨੂੰ ਬੜਾ ਦੁੱਖ ਜਿਹਾ ਉਹਦਾ ਲੱਗਾ, ਇਹਨੇ ਕਿਉਂ ਇੰਨਾ ਮਾਰਿਆ।
ਦੁੱਖ ਤੇ ਇਹੋ ਹੀ ਲੱਗਦਾ ਨਾ, ਪੁੱਤ ਵੀ ਕੁੱਟ ਖਾਂਦੇ ਵੇਖੇ ਜਾਂਦੇ ਅੰਤਰ।
ਵੀ ਜਾਨ ਤੇ ਹੈ ਨਹੀਂ ਆ ਉਹਦੇ ਵਿੱਚ, ਤੇ ਖਰੇ ਕਿੰਨਾ ਕੁ ਮਾਰਿਆ ਤੇ ਕੁੱਟ ਖਾਂਦੇ ਕਿ ਹੁਣ ਇਹ ਦੋਵਾਂ ਦੇ ਵਿੱਚ ਬਰਖਲਾਫੀ ਨਾ ਪਊਗੀ।
ਬਰਖਲਾਫੀ ਤੇ ਆਪੇ ਪੈਣੀ ਜਦੋਂ ਦੋਵੇਂ ਭਰਾ ਲੜ ਪਏ ਆ, ਕੁੱਟ ਮਾਰ ਹੋ ਗਈ ਤੇ ਬਰਖਲਾਫੀ ਪੈਣੀ, ਹੋਰ ਕੀ ਹੋਣਾ ਵਾ।
ਕੀ ਹੋਇਆ ਮੰਮੀ?
ਤੂੰ ਕਿੱਥੇ ਗਈ ਆ?
ਮੈਂ ਤੇ ਬਾਥਰੂਮ 'ਚ ਗਈ ਆ। ਮੇਰੇ ਪਤਾ ਨਹੀਂ, ਮੈਂ ਤੁਹਾਨੂੰ ਕਹਿਣ ਵੀ ਡਈ ਮੰਮੀ ਦਵਾਈ ਦੇ ਦਿਓ, ਢਿੱਡ 'ਚ ਲੀਹਾਂ ਪੈਣ ਡਈਆਂ ਮੇਰੇ।
ਉਹ ਸਾਬੀ ਡਿਆ ਖਰੇ ਚੱਲਿਆ ਸੀ ਕਿਤੇ ਫੇਰ।
ਉਹ ਮਨੀ ਨੇ ਰੋਕਿਆ ਹੀ ਉਹ ਫੇਰ ਤੇ ਉਹ ਪਤਾ ਨਹੀਂ ਹੁਣ ਕੁੱਟਿਆ ਕਿ ਕੀ ਕੀਤਾ ਈ, ਉਹ ਤੇ ਅੰਦਰ ਦੇਤਾ ਉਹਨੇ ਮਨੀ ਨੇ।
ਕੁੱਟਿਆ ਵਾ ਸੁੱਖ, ਉਹਦੀਆਂ ਆਵਾਜ਼ਾਂ ਬੜੀਆਂ ਬਾਹਰ ਆਉਣ ਡਈਆਂ ਸੀ, ਬੜਾ ਵਿਚਾਰਾ ਚੀਕਾਂ ਮਾਰਨ ਡਿਆ ਸੀ।
ਅਸੀਂ ਤੇ
ਮੈਂ ਬੂਹਾ ਖੋਲਣ ਨਹੀਂ ਗਈ, ਮੈਂ ਕਿਹਾ ਚੱਲ ਵੇਖ ਆਵਾਂ ਜਾ ਕੇ।
ਇੰਨਾ ਦਰਵਾਜ਼ਾ ਭੰਨਿਆ ਉਹਨੇ, ਮਨੀ ਨੇ ਖੋਲਿਆ ਹੀ ਨਹੀਂ ਦਰਵਾਜ਼ਾ।
ਤੇ ਭਾਜੀ ਤੇਰੇ ਗੁੱਸੇ ਹੋਣ ਡੇ ਸੀ, ਆਂਦੇ ਸੀ ਬੂਹਾ ਨਾ ਖੋਲਿਓ, ਤੇ ਹੁਣ ਤੂੰ ਵੀ ਨਾ ਕਿਤੇ ਬੂਹਾ ਖੋਲ ਦੇ।
ਹਾਂ ਹਾਏ ਮੰਮੀ। ਚਲੋ ਮੈਂ ਤੇ ਨਹੀਂ ਖੋਲਦੀ, ਪਰ ਉਹ ਤੇ ਚੰਗੇ ਭਲੇ ਸੀ, ਅੱਜ ਕੋਈ ਗੱਲਬਾਤ ਵੀ ਨਹੀਂ। ਤੁਹਾਨੂੰ ਤਾਂ ਮੈਂ ਹੁਣੇ ਦੱਸ ਕੇ ਗਈ ਬਾਥਰੂਮ ਤੇ ਦੱਸ ਕੇ
ਉਹੋ ਹੀ ਨਾ, ਮੇਰੇ ਕੋਲ ਤੇ ਚੱਲਿਆ ਹੀ, ਮੇਰੇ ਕੋਲ ਪੈਸੇ ਮੰਗਣ ਡਿਆ ਸੀ 500 ਰੁਪਈਆ, ਤੇ ਮੈਂ ਕਿਹਾ ਮੈਂ ਨਹੀਂ ਦੇਣਾ, ਨਸ਼ੇ ਲਈ ਤੇ ਬਿਲਕੁਲ ਨਹੀਂ ਦੇਣਾ।
ਆਂਦਾ ਚੱਲਿਆ ਸੀ ਫੇਰ।
ਤੇ ਮਨੀ ਨੂੰ ਪਤਾ ਨਹੀਂ ਬਾਹਰ ਨਿਕਲਣ ਲੱਗਾ, ਮਨੀ ਨੂੰ ਰਾਹ 'ਚ ਟੱਕਰ ਗਿਆ ਤੇ ਮਨੀ ਨੇ ਫੜ ਕੇ ਅੰਦਰ ਦੇਤਾ।
ਹਾਂ ਹੁਣ
ਹੁਣ ਕੀ ਕੀਤਾ ਜਾਏ? ਮੈਂ ਦੱਸ ਕੀ ਕਰਾਂ, ਮੈਂ ਤੇ ਅੱਧ ਵਿਚਾਲੇ ਫਸੀ ਆ।
ਚਲੋ ਮੰਮੀ, ਕੋਈ ਨਹੀਂ, ਅਕਲ ਆ ਜੂਗੀ ਫਿਰ ਜੇ ਪੁੱਠੇ ਸਿੱਧੇ ਕੰਮ ਕਰਦੇ ਹੋਣਗੇ ਨਾ। ਪਿਓ ਦੇ ਹੁਣ ਸਿਰ ਤੇ ਨਹੀਂ ਤੇ ਭਾਜੀ ਨੇ ਡਾਂਟਣਾ ਹੀ, ਇਹ ਵੀ ਗੱਲ ਸਹੀ ਆ।
ਡਾਂਟਣਾ ਤੇ ਹੈ ਹੀ ਇਹੋ ਹੀ। ਮੈਂ ਪੁੱਤ ਇਹ ਅਜੇ ਤੇਰੇ ਨਾਲ ਗੱਲ ਹੀ ਕਰਨ ਡਈ ਹਾਂ, ਇਹਨੂੰ ਪਿਆਰ ਨਾਲ ਸਮਝਾ ਕੇ ਵੇਖ ਲਈਏ। ਮੈਨੂੰ ਕੀ ਪਤਾ ਸੀ ਇੰਨਾ ਖੜਦੜਾਣਾ ਪੈ ਜਾਣਾ ਸਾਡੇ ਘਰ।
ਚਲੋ ਮੰਮੀ ਬਣਾ
ਚੱਲ ਤੂੰ ਪਰੇਸ਼ਾਨ ਨਾ ਹੋ, ਆ ਜਾ, ਆਪਾਂ ਸਬਜ਼ੀ ਤੇ ਬਣਾਈਏ।
ਚਲ ਮੰਮੀ, ਤੁਸੀਂ ਸਬਜ਼ੀ ਬਣਾਓ, ਰੋਟੀ ਤੇ ਦਈਏ ਫਿਰ।
ਹਾਏ ਹਾਏ, ਕਿੱਦਾਂ ਪੀੜਾਂ ਕਰਨ ਡਿਆ ਵਾ ਸਰੀਰ। ਇਹਨੂੰ ਵੀ ਮਾਰਨ ਲੱਗਿਆ ਨਹੀਂ ਵੇਖਿਆ, ਮੇਰਾ ਤੇ ਪਹਿਲਾਂ ਹੀ ਟੋਟ ਵੱਜੀ ਆ। ਹਾਏ, ਇਹ ਨੱਕ ਵੀ ਪਾੜਤਾ ਈ ਓ, ਖੂਨ ਵਗਣ ਡਿਆ ਈ ਓ ਮੱਥੇ ਤੇ ਵੀ। ਏ ਮੰਮੀ, ਸੁੱਖ ਆ, ਕੋਈ ਬੂਹਾ ਖੋਲ ਦੇ। ਆ ਮੈਨੂੰ ਕਿੱਥੇ ਡੱਕਦਾ ਵਾ? ਆ ਜਾਣ ਦੋ ਮੈਨੂੰ। ਏ ਆ ਬੂਹਾ ਖੋਲ ਦੇ। ਉਹ ਕੋਈ ਬੂਹਾ ਤੇ ਖੋਲੋ, ਉਹ ਮੈਨੂੰ ਜਾ ਲੈਣ ਦੋ। ਆਏ ਓਏ, ਬੂਹਾ ਵੀ ਨਹੀਂ ਖੋਲਦੇ। ਓ ਵੀਰ, ਉਹ ਕੋਈ ਬੂਹਾ ਖੋਲ ਦੋ।
ਹਾਏ, ਕੀ ਕਰਾਂ, ਬੂਹਾ ਖੋਲਦਾ? ਪਤਾ ਨਹੀਂ ਭਾਜੀ ਨੇ ਹੁਣ ਕਿੰਨਾ ਕੁ ਕੁੱਟਿਆ, ਕਿੰਨਾ ਕੁ ਨਹੀਂ।
ਉਹ ਕੋਈ ਬੂਹਾ ਖੋਲੋ, ਮੈਨੂੰ ਜਾ ਲੈਣ ਦੋ।
ਕੀ ਕਰਾਂ, ਖੋਲ ਹੀ ਦਵਾਂ ਦੀਦੀ ਨੂੰ।
ਸੁੱਖ, ਮੰਮੀ, ਸੁੱਖ, ਬੂਹਾ ਖੋਲ ਦੇ, ਵੇਲਾ ਰੱਬ ਦਾ ਵਾਸਤਾ, ਖੋਲ ਦੇ, ਜਾਣ ਦੇ ਮੈਨੂੰ।
ਹਾਂਜੀ। ਉਹ ਮੈਂ ਨਹੀਂ ਖੋਲ ਸਕਦੀ, ਭਾਜੀ ਨੇ ਮਨਾ ਕੀਤਾ। ਦੀਦੀ ਕਹਿੰਦੀ, ਉਹ ਕਹਿੰਦਾ ਜਿੰਨੇ ਬੂਹਾ ਖੋਲਿਆ ਆਪਣਾ ਆਪ ਵੇਖ ਲਿਓ।
ਆ ਚੱਲ, ਮੈਨੂੰ ਬਾਥਰੂਮ ਜਾਣਾ ਵਾ ਮੈਂ, ਮੈਨੂੰ ਇੰਨਾ ਹੀ ਕਰ ਲੈਣ ਦੋ, ਬੂਹਾ ਤੇ ਖੋਲ ਦੋ।
ਇੱਕ ਮਿੰਟ ਰੁਕ ਜਾਓ, ਦੀਦੀ ਨੂੰ ਪੁੱਛਾਂ ਕਿ ਬੂਹਾ ਖੋਲਦਾ ਕਿ ਨਾ ਖੋਲਾਂ।
ਉਹ ਕੀ ਪੁੱਛਣਾ, ਖੋਲ ਦੇ।
ਇੱਕ ਮਿੰਟ ਰੁਕ ਜਾਓ। ਹਾਂ ਦੀਦੀ,
ਹਾਂ।
ਉਹ ਕਹਿੰਦੇ ਮੈਂ ਬਾਥਰੂਮ ਜਾਣਾ, ਬੂਹਾ ਖੋਲ ਦੇ, ਖੋਲਦਾ?
ਮੇਰੀ ਗੱਲ ਸੁਣ, ਤਰਸ ਤੇ ਮੈਨੂੰ ਵੀ ਬੜਾ ਲੱਗਣ ਡਿਆ, ਪਰ ਜਿੰਨਾ ਚਿਰ ਤੇਰਾ ਭਾਜੀ ਨਾ ਆਖੇ ਓਨਾ ਚਿਰ ਨਾ ਖੋਲ।
ਹਾਂ, ਨਾ ਲੜਾਈ ਪਾਓ ਘਰ ਦੇ ਵਿੱਚ।
ਜਾ ਤੂੰ ਤੇ ਇੱਧਰ ਆ, ਤੂੰ ਆਪਣਾ ਮਸਾਲਾ ਭੁੰਨ, ਤੂੰ ਨਾ ਧਿਆਨ ਦੇ ਇੱਧਰ। ਮੈਨੂੰ ਵੀ ਦੁੱਖ ਲੱਗਣ ਡਿਆ, ਪਰ ਜੇ ਆਪਾਂ ਦੁੱਖ ਵੇਖੀ ਜਾਵਾਂਗੇ ਤਾਂ ਗੱਲ ਨਹੀਂ ਬਣਨੀ। ਔਖਾ ਪੈ ਜਾਣਾ ਹੀ ਉਹ ਕੰਮ।
ਠੀਕ ਹੈ। ਹਾਂਜੀ।
ਖੋਲ ਦੇ ਸੁੱਖ, ਮੈਨੂੰ ਜੇਲ੍ਹ 'ਚ ਦਿੱਤਾ ਵਾ, ਮੈਨੂੰ ਤਾਂ ਸਾਹ ਨਹੀਂ ਆਉਣ ਡਿਆ ਅੰਦਰ, ਬੂਹਾ ਖੋਲ।
ਚੱਲ ਰੁਕ ਜਾਓ, ਮੈਂ ਤੁਹਾਨੂੰ ਪਾਣੀ ਦੇ ਦਿੰਨੀ ਆ, ਪਾਣੀ ਫੜਾ ਦਿੰਨੀ, ਪਾਣੀ ਪੀ ਲਿਓ। ਪਾਣੀ ਤੇ ਦਵਾਂ, ਬੰਦਾ ਤੇ ਮੇਰਾ ਹੀ ਆ। ਦੀਦੀ ਨੇ ਤੇ ਕਹਿਣਾ ਹੀ ਆ ਵੀ ਨਾ ਖੋਲ। ਕੀ ਪਤਾ ਹੁਣ ਕਿੰਨਾ ਕੁ ਕੁੱਟਿਆ ਤੇ ਕਿੰਨਾ ਨਹੀਂ। ਭਾਜੀ ਤੇ ਹੈ ਵੀ ਉਦਾਂ ਦੇ, ਕੁੱਟਣ ਲੱਗੇ ਵੇਖਣਾ ਵੀ ਕੁਛ ਨਹੀਂ।
ਸੁੱਖ, ਖੋਲ ਬੂਹਾ।
ਮੈਂ ਖੋਲਣ ਲੱਗੀ ਆ, ਲਓ ਪਾਣੀ ਪੀ ਲਓ। ਤੇ ਪਰ ਪਾਣੀ ਪੀ ਕੇ ਤੇ ਫੇਰ ਅੰਦਰ ਤੁਹਾਡੇ ਤੇ ਸਾਬੀ।